ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਆਪਾਂ ਪਹਿਲਾਂ ਵੀ ਸਸਤੇ ਮੁੱਲ ਵਾਲੀਆਂ ਵਹਿੜਾਂ ਦਿਖਾਉਂਦੇ ਰਹਿੰਦੇ ਆ ਜੀ। ਅੱਜ ਫੇਰ ਪਹੁੰਚੇ ਆ ਤੇ ਇੱਕ ਹੀ ਲਿਆਉਂਦੇ ਆ ਤੇ ਇੱਕ ਹੀ ਸੇਲ ਕਰਦੇ ਆ। ਅੱਜ ਤੋਕੜ ਗੱਬਣ ਲਿਆਂਦੀ ਆ ਤੇ ਬਹੁਤ ਹੀ ਸੋਹਣੀ ਆ ਤੇ ਦੁੱਧ ਦੱਧ ਪੁੱਛਾਂ ਕਿੰਨਾ ਕੁ ਦਿੰਦੀ ਆ ਤੇ ਕਿੰਨਵਾਂ ਸੂਆ, ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਤੇ ਨਾਲ ਇੱਕ ਬੱਕਰਾ ਸੇਲ ਕਰਨਾ ਜੀ, ਆਹ ਬੱਕਰਾ ਸੇਲ ਕਰਨਾ, ਬੀਟਲ ਨਸਲ ਦਾ ਬੱਕਰਾ ਵਾ। ਗੱਲਬਾਤ ਕਰਾਵਾਂਗੇ ਭਾਜੀ ਹੁਣਾਂ ਨਾਲ ਤੇ ਇਹਨਾਂ ਦੋਵਾਂ ਜਾਨਵਰਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਪਿੰਡ, ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ।
ਹੋਰ ਨਗੀਨਾ ਹੀ ਲਿਆਉਣਾ ਆਪਾਂ, ਲਿਆਉਣਾ ਇੱਕ ਹੀ ਤੇ ਇੱਕ ਵੇਚ ਕੇ ਗਾਂਹ ਤੁਰ ਪਈਦਾ।
ਨਗੀਨਾ ਅੱਜ ਫੇਰ ਲਿਆਂਦਾ ਇੱਕ। ਠੀਕ ਆ, ਤੇ ਨਾਲ ਅੱਜ ਫੇਰ ਘਰ ਦਾ ਹੀ ਬੱਕਰਾ ਪਾ ਲਿਆ, ਸੇਲ ਕਰ ਦੇਣਾ।
ਹਾਂਜੀ ਹਾਂਜੀ। ਇਹ ਘਰ ਦਾ ਬੱਕਰਾ ਆਪਣਾ ਭਾਜੀ ਬੀਟਲ।
ਪਹਿਲਾਂ ਬੱਕਰਾ ਹੀ ਦਿਖਾਵਾਂਗੇ ਆਪਾਂ। ਹੁਣ ਐਡਰੈਸ ਦੱਸ ਦਿਓ ਜੀ ਆਪਣਾ।
ਚਲੋ ਕੋਈ ਨਾ, ਖਾ ਦੋ। ਐਡਰੈਸ ਭਾਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਪਿੰਡ ਖੱਬੇ ਡੋਗਰਾਂ।
ਹਾਂਜੀ ਜੀ, ਠੀਕ ਆ ਜੀ, ਸਹੀ ਆ।
ਹਾਂਜੀ, ਤੇ ਫੋਨ ਨੰਬਰ ਆਪਣਾ ਹੈਗਾ ਨੜਿਨਵੇਂ ਇੱਕ ਪੰਤਾਲੀ ਅਠੱਤਰ ਤਿੰਨ ਇਕਵੰਜਾ।
ਨਾਮ ਵੀ ਦੱਸ ਦਿਓ ਜੀ।
ਨਾਂ ਆਪਣਾ ਰੇਸ਼ਮ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨੇ ਚਿਰ ਦਾ ਹੋ ਗਿਆ ਬੱਕਰਾ ਜੀ?
ਇਹ ਭਾਜੀ ਇੱਕ ਸਾਲ ਤੇ ਇੱਕ ਮਹੀਨੇ ਦਾ ਹੈ ਜੀ।
ਠੀਕ ਹੈ ਜੀ, ਸਹੀ ਆ।
ਹਾਂਜੀ।
ਤੇ ਇਹਦਾ ਵਜਨ ਕਿੰਨਾ ਕੁ ਹੋਊਗਾ
ਵਜਨ ਭਾਜੀ ਇਹ ਚਾਲੀ ਕਿਲੋ ਤੋਂ ਬਾਹਰ ਹੀ ਹੋਊਗਾ।
ਤੇ ਨਸਲ ਕਿਹੜੀ ਆ ਇਹਦੀ?
ਨਸਲ ਇਹ ਬੀਟਲ ਆ।
ਠੀਕ ਆ, ਬੀਟਲ।
ਹਾਂਜੀ।
ਤੇ ਆਹ ਜਿਹੜਾ ਬੱਚਾ ਵਾ ਇਹਦਾ ਹੀ ਆ?
ਬੱਚਾ ਇਹਦਾ ਨਹੀਂ, ਉਹ ਬੱਕਰੀ ਉਹ ਪਾਠੇ ਦੀ ਆ, ਇਹਦੇ ਕੋਲ ਪੱਠ ਭਰਾਈ,
ਆਹ ਠੀਕ ਆ, ਬੱਚਾ ਵੀ ਆ ਵੇਖ ਲਓ, ਬੱਚਾ ਵੀ ਚੰਗਾ ਸੋਹਣਾ ਦਿੱਤਾ ਵਾ। ਪਾਠਿਆ ਏ?
ਪੱਠ ਵਾ ਇਹ।
ਠੀਕ ਆ, ਠੀਕ ਆ।
ਹਾਂਜੀ।
ਤੇ ਇਹ ਕਿੰਨੇ ਚਿਰ ਦਾ ਦੱਸਿਆ ਤੇ ਵਜਨ ਕਿੰਨਾ ਕੁ ਹੋਊਗਾ ਇਹਦਾ?
ਇਹ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ। ਵਜਨ ਹੋਊ ਚਾਲੀ ਕਿਲੋ ਦੇ ਲਾਗੇ ਬੰਨੇ।
ਚਾਲੀ ਕਿਲੋ ਦੇ ਲਾਗੇ ਬੰਨੇ ਵਜਨ ਹੋਊਗਾ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਭਾਜੀ ਜਿਸ ਤਰ੍ਹਾਂ ਦਾ ਪਠੋਰਾ ਵੇਖੋ, ਆਹ ਵੇਖੋ ਕੰਨ ਕਿੱਡੇ ਲੰਮੇ ਆ, ਇਹਦੇ ਕੋਲ ਰੱਖਣ ਵਾਲਾ ਲੈ ਜੇ ਨਾ ਤੇ ਵਧੀਆ ਗਾਂ ਬੱਚੇ ਤਿਆਰ ਹੁੰਦੇ ਆ।
ਹਾਂਜੀ ਜੀ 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 ਜੀ, ਆਹ ਵੇਖੋ।
ਤੇ ਮੁੱਲ ਤੇ ਜੀ ਕਰਦਾ ਵੀਹ ਹਜ਼ਾਰ ਕਰ ਲਈਏ ਤੇ ਅਠਾਰਾਂ ਹਜ਼ਾਰ ਦਾ ਦੇ ਦਾਂਗੇ।
ਹਾਂ,
ਹਾਂ ਨਾ ਮਾਨ ਤਾਂ ਇੱਕ ਹਜ਼ਾਰ ਹੋਰ ਕਰ ਦਾਂਗੇ,
ਮਾਣ ਤਾਣ ਹੋ ਜੂ ਮੌਕੇ ਤੇ। ਠੀਕ ਹੈ ਜੀ,
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਦਾ ਦੇ ਦਾਂਗੇ।
ਸਤਾਰਾਂ ਹਜ਼ਾਰ ਦਾ ਫੋਨ ਲਾ ਲਿਓ।
ਕੋਈ ਉਹ ਚੋਂ ਵੀ ਮਾਨ ਤਾਨ ਕਰ ਦਾਂਗੇ ਆਏਗਾ ਦਾ।
ਬਾਕੀ ਜੇ ਕਿ ਬਰੀਡਰ ਨੇ ਖੜਨਾ ਹੋਵੇ, ਜਿਹਨੂੰ ਪਰਖਿਆ ਇਹਨਾਂ ਚੀਜ਼ਾਂ ਦੀ, ਫੋਨ ਜ਼ਰੂਰ ਕਰ ਲਿਓ।
ਆਪਾਂ ਤੀਹ ਕਿਲੋ ਵੀ ਲਾ ਲਈਏ ਨਾ ਤੇ ਜੋਖਣ ਦੇ ਹਿਸਾਬ ਨਾਲ ਹੀ ਆ।
ਹਾਂ
ਠੀਕ ਆ, ਵਜਨ ਦੇ ਹਿਸਾਬ ਨਾਲ।
ਤੀਹ ਕਿਲੋ ਬਚਣ ਦੇ ਹਿਸਾਬ ਨਾਲ ਹੀ ਆਪਾਂ ਤੀਹ ਕਿਲੋ ਛੇ ਸੌ ਰੁਪਈਏ ਦੇ ਹਿਸਾਬ ਨਾਲ ਮੰਨ ਕੇ ਚੱਲੋ।
ਹਾਂਜੀ,
ਤੇ ਭਾਜੀ ਹੁਣੀ ਕਹਿੰਦੇ ਉਸ ਹਿਸਾਬ ਨਾਲ ਦੇਣਾ ਨਹੀਂ ਨਾ ਦੇਣਾ ਰੱਖਣ ਵਾਲੇ ਨੂੰ ਆ।
ਹਾਂ, ਉਸ ਹਿਸਾਬ ਨਾਲ ਦੇਣਾ ਨਹੀਂ ਆ।
ਦੇਣਾ ਆਪਾਂ ਰੱਖਣ ਵਾਲੇ ਨੂੰ ਆ,
ਹਾਂਜੀ ਠੀਕ ਆ, ਸ਼ੌਂਕ ਨਾਲ ਹੀ ਰੱਖੇ ਆ।
ਠੀਕ ਹੈ।
ਵੇਖੋ ਪੱਠ ਵੀ ਰੱਖੀ ਆ ਵੀ ਸੂਈ ਆ, ਤਾਜੀ ਸੂਈ ਆ ਵੀ।
ਸ਼ੌਂਕ ਨਾਲ ਸ਼ੌਂਕ ਨਾਲ।
ਇਹ ਦੁੱਧ ਕਿੰਨਾ ਕੁ ਦਿੰਦੀ ਆ?
ਦੁੱਧ ਭਾਈ ਥੱਲੇ ਹੈਗਾ ਤਿੰਨ ਕੁ ਕਿੱਲੋ।
ਠੀਕ ਹੈ, ਇਹ ਨਹੀਂ ਵੇਚਣੀ ਆ ਨਾ?
ਨਾ ਨਾ, ਇਹ ਨਹੀਂ ਵੇਚਣੀ, ਬੈਠ ਦਿਖਾ ਦੋ
ਠੀਕ ਆ, ਵੈੜ ਦਿਖਾਈਏ। ਕਿੰਨਵਾਂ ਸੂਆ ਭਾਜੀ ਵੈੜ ਦਾ?
ਭਾਜੀ। ਇਹ ਦੂਜੇ ਸੂਏ ਵਾਸਤੇ ਗੱਭ ਹੋਈ ਆ।
ਅੱਛਾ, ਗੱਭਣ ਵਾ।
ਹਾਂ, ਗੱਭਣ ਆ ਦੂਜੇ ਸੂਏ ਵਾਸਤੇ।
ਠੀਕ ਆ, ਤੇ ਸੱਤਾਂ ਮਹੀਨਿਆਂ ਦੀ ਗੱਭਣ।
ਹਾਂਜੀ, ਤੇ ਸੱਤਾਂ ਮਹੀਨਿਆਂ ਦੀ ਹੋ ਗਈ ਆ। ਹਾਂਜੀ, ਸੱਤਾਂ ਤੋਂ ਬਾਹਰ ਜਾਣ ਡਈ ਆ।
ਠੀਕ ਆ, ਤੇ ਦੁੱਧ ਕਿੰਨਾ ਇਸ ਟਾਈਮ ਤੇ?
ਹਾਂਜੀ। ਦੁੱਧ ਦੇ ਥੱਲੇ ਦੋ ਕਿੱਲੋ ਹੀ ਆ ਭਾਜੀ ਹੁਣ।
ਥਣਾਂ ਦੀ ਬਾਤ ਘਾਟ ਨਹੀਂ ਹੈਗੀ?
ਥਣਾ ਐ ਬਰਾਬਰ ਇੱਕੋ ਜਿਹਾ, ਗਰੰਟੀ ਆਪਣੀ।
ਚੈੱਕ ਤੁਸੀਂ ਆਪ ਕਰਾਈ?
ਚੈੱਕ ਚੈੱਕ ਆਪ ਕਰਾਈ ਕਰ ਲੈਣ ਕੇ।
ਤੁਸੀਂ ਕਰਾਈ ਆਪਣੇ ਡਾਕਟਰ ਕੋਲ?
ਹਾਂਜੀ, ਆਪ ਕਰਾਈਏ।
ਠੀਕ, ਵੀਡੀਓ ਬਣਾਈ ਐ ਐਰਕਾਂ ਕਿ ਨਹੀਂ?
ਵੀਡੀਓ ਬਣਾਈ, ਵੀਡੀਓ ਆਪਾਂ ਉਹ ਸਬੂਤ ਪਹਿਲਾਂ ਲਈਦਾ ਨਾਲ।
ਡਾਕਟਰ ਦੀ ਵੀਡੀਓ ਨਾਲ ਹੀ ਬਣਾ ਲੈਣੀ, ਡਾਕਟਰ ਨੂੰ ਵੀ ਨਹੀਂ ਮੁੱਕਰਨ ਦੇਣਾ।
ਨਾ ਨਾ ਮੁਕਰੂ ਕਿਤੇ ਡਾਕਟਰ, ਜਦੋਂ ਆਪਾਂ ਵੀਡੀਓ ਬਣਾ ਲਈ ਆ ਤੇ ਜਾਓ ਕਿਤੇ ਡਾਕਟਰ।
ਹਾਂ, ਤੇ ਇਹ ਇਹਦੀ ਕਿਸਮ ਦੱਸੋ ਵੀ ਜਿਹੜੀ ਇਹ ਕਿਹੜੀ ਹੈ, ਝੁੰਗੀ
ਹਾਂਜੀ ਭਾਜੀ, ਇਹ ਝੁੰਗੀ ਆ, ਝੁੰਗਾ ਡੰਗਰ ਤੇ ਏਡਾ ਚੰਗਾ ਹੁੰਦਾ। ਡੈਡੀ ਹੁਣੀ ਆਂਦੇ ਦਰਿਆਓਂ ਪਾਰ ਹੋਵੇ ਨਾ ਤੇ ਇਧਰੋਂ ਸੌਦਾ ਕਰ ਲਓ, ਇਹ ਤੇ ਕਰਮਾਂ ਵਾਲਾ ਹੁੰਦਾ ਵਾ ਝੁੰਗਾ ਡੰਗਰ।
ਹੈ। ਠੀਕ ਆ।
ਹਾਂਜੀ, ਦੋ ਕਿਲੋ ਦੁੱਧ ਜੋ ਭਾਜੀ ਥੱਲੇ,
ਹੁਣ ਇਹਦੇ ਕੋਲ ਦੁੱਧ ਕਿੰਨਾ? ਆਹ ਵੇਖੋ ਜੀ ਥਾਣ,
ਤੇ ਸੂਆ ਕਿੰਨਵਾਂ
ਸੂਆ ਦੂਜਾ।
ਤੇ ਦੁੱਧ ਕਿੰਨਾ ਕੁ ਚੋਇਆ?
ਥਾਣ ਬਹੁਤ ਸੋਹਣਾ ਲੱਗਾ।
ਦੁੱਧ ਦੇ ਨੇ ਦੁੱਧ ਭਾਜੀ ਇਹਨੇ ਬਾਰਾਂ ਤੇਰਾਂ ਲੀਟਰ ਚ ਆਇਆ ਜੋ, ਸੱਜਰ ਨੇ ਬਾਰਾਂ ਤੇਰਾਂ ਲੀਟਰ ਚ ਆਇਆ।
ਅੱਛਾ, ਸੱਜਰ ਨੇ ਐਰਕਾ ਕਿੰਨਾ ਕੁ ਦਊਗੀ?
ਐਤਕੀ ਭਾਜੀ ਤੇਰਾਂ ਚੌਦਾਂ ਕਿਲੋ ਐਤਕੀ ਜਾਊ ਜੇ ਕੋਈ ਸੇਵਾ ਕਰੂਗਾ ਤੇ।
ਥਾਣ ਥੂਣ ਦੀ ਕੋਈ ਵਾਧ ਘਾਟ ਹੈਗੀ ਹੈ ਤਾਂ ਨਹੀਂ ਨਾ?
ਨਾ ਨਾ, ਥਾਣਾ ਦੀ ਗਾਰੰਟੀ ਆਪਣੀ ਭਾਜੀ।
ਠੀਕ ਆ।
ਹਾਂਜੀ
ਹੁਣ ਤੇ ਚਵਾਈ ਹੋਈ, ਸਵੇਰ ਦਾ ਵੇਲਾ ਵਾ।
ਹਾਂ, ਸਵੇਰ ਦਾ ਵੇਲਾ ਹੁਣ ਤੇ ਟਾਈਮ ਵੇਖ ਲਓ ਅਜੇ ਤੇ ਕਿੰਨਾ ਕੁ ਹੋਊਗਾ।
ਹਾਂਜੀ ਜੀ, ਠੀਕ ਹੈ। ਇਹਨੂੰ ਤੋਰੀਏ ਖੋਲ ਕੇ।
ਤੋਰ ਦੇ ਦੇ ਦਈਏ,
ਇੱਕ
ਹਾਂਜੀ, ਅੱਛਾ ਮੇਲੇ ਜਾਣਾ ਵਾ।
ਮੇਲੇ ਜਾਣਾ ਤੇ ਮੈਂ ਕਿਹਾ ਦੇ ਦਈਏ, ਮਗਰੋਂ ਪੱਠੇ ਪੁੱਠੇ ਨਹੀਂ ਪੈਂਦੇ।
ਠੀਕ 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 ਆ।
ਹਾਂਜੀ,
ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ। ਇਸ ਟਾਈਮ ਤੇ ਕਿੰਨਾ ਕਿ ਦੁੱਧ ਦੱਸਿਆ ਵਾ?
ਦੋ ਕਿਲੋ ਭਾਈ ਦਾ ਹੈ, ਦੋ ਕਿਲੋ ਪੂਰਾ ਗਾਰੰਟੀ ਵਾਲਾ।
ਦੋ ਕਿਲੋ।
ਕਰ ਲੈਣਾ ਕਰਦਾ
ਹਾਲੇ ਤੇ ਚੈੱਕ ਚੈੱਕ ਹੀ ਕਰਾਉਣ ਜੋਗਾ ਵਾ ਕੇ।
ਆ, ਚੈੱਕ ਕਰਾਉਣ ਜੋਗਾ ਹੀ ਆ ਕੇ।
ਹੁਣ ਸੱਤਾ ਤੋਂ ਤੁਸੀਂ ਬਾਹਰ ਦੱਸਦੇ ਆ ਟਾਈਮ ਤੇ ਗਾਂ ਅਗਲੇ ਸੂਏ ਵੀ ਚੰਗਾ ਦਊਗੀ ਫੇ।
ਹਾਂਜੀ ਹਾਂਜੀ ਹਾਂਜੀ, ਆ ਫੇਸ ਵਿਖਾ ਦਿਓ, ਇਹ ਝੁੰਗੀ ਆ ਪੂਰੀ ਵਧੀਆ ਵਿਚਾਰੀ ਤੇ।
ਆਹ ਵੇਖੋ ਜੀ, ਲੈ ਜਾਓ ਲੈ ਜਾਓ।
ਬਾਕੀ ਠੰਡੀ ਧੀਰੀ ਆ, ਜਿੱਥੇ ਮਰਜ਼ੀ ਹੱਥ ਲਾਈ ਜਾਓ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ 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 ਆ, ਸਹੀ ਆ। ਰੁਕ ਵੇਖੋ ਜੀ, ਬਾਕੀ ਤੁਸੀਂ ਵੇਖ ਸਕਦੇ ਆ, ਸੋਹਣੀ ਆ। ਗਰਮੀ ਗੁਰਮੀ ਦੀ ਇਹਨੇ ਪਰਵਾਹ ਨਹੀਂ ਕਰਨੀ, ਕ੍ਰੋਸ ਚ ਆ ਜਾਂਦੀ ਥੋੜੀ ਜਿਹੀ, ਤੇ ਬਾਕੀ ਭਾਜੀ ਦੱਸਦਾ ਕਿ ਠੰਡੀ ਆ। ਚਵਾਈ ਕਿੱਦਾਂ ਰੱਸੀ ਪਾ ਕੇ ਕਰਦੇ ਆ ਜੀ?
ਭਾਜੀ ਮਾੜੀ ਰੱਸੀ ਪਾ ਲਈ ਜੀ, ਉਸ ਤਰ੍ਹਾਂ ਪਾਉਣੀ ਤੇ ਪਾ ਲੇ, ਕੋਈ ਨਹੀਂ ਪਾਉਣੀ ਨਾ ਪਾਵੇ, ਕੁਛ ਨਹੀਂ ਆਂਦੀ ਵਿਚਾਰੀ ਆਵੇ।
ਅੱਛਾ ਠੀਕ ਆ।
ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਮਰਜ਼ੀ ਬਹਿ ਜਾਓ, ਇਹਨੇ ਕਿਤੇ ਹਿੱਲਣਾ ਥੋੜਾ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਮੁੱਲ ਫਿਰ ਆਪਾਂ ਕਿੰਨਾ ਹਿਸਾਬ ਨਾਲ ਹੀ ਰੱਖਣਾ ਵਾ ਕਿ
ਹਿਸਾਬ ਦਾ ਹੀ ਭਾਜੀ ਨਿੱਕਾ ਜਿਹਾ ਮੁੱਲ ਕਰਨਾ ਜਿਹੜਾ ਪਹਿਲੇ ਫੋਨ ਤੇ ਵੇਚਦੇ ਤੇ
ਕਈ ਐਦਾਂ ਕਰਕੇ ਨਾ ਨਿਗਾਹ ਜਿਹਾ ਤੇ ਮੁੜ ਕੇ ਐਡਾ ਵੱਡਾ ਹੋ ਜਾਂਦਾ ਵਾ, ਤੇ ਨਿਗਾਹ ਜਿਹਾ ਹੀ ਰੱਖਿਓ ਫੇ।
ਉਹ ਐਡਾ ਵੱਡਾ ਕਰ ਦਿੰਦੇ ਆ। ਨਹੀਂ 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 ਨਹੀਂ, ਕੋਈ ਗੱਲ ਨਹੀਂ।
ਹਾਂ,
ਬਾਕੀ ਭਾਜੀ ਬਾਹਰ ਡੰਗਰ ਵੀ ਨਹੀਂ ਲੱਭਦਾ, ਗਰਮੀ ਆ, ਨਹੀਂ ਡੰਗਰ ਲੱਭਦਾ ਹੀ ਨਹੀਂਗਾ।
ਤੇ ਘਰਾਂ ਵਾਲਿਆਂ ਨੇ ਮਹਿੰਗੇ ਕਰ ਦੇਣੇ ਆ, ਲੱਭਦਾ
ਸਾਡੇ ਕੋ ਆਓ
ਘਰਾਂ ਵਾਲਿਆਂ ਦੇ ਭਾਜੀ ਘਰਾਂ ਵਾਲੇ ਪਿੱਛੋਂ ਮਹਿੰਗੇ ਕੀਤੇ ਆ ਤੇ ਤਾਂ ਹੀ ਗਾੜੀ ਮਹਿੰਗਾ ਮਿਲਦਾ
ਨਹੀਂ ਤੇ ਤੇ
ਤੇ ਤੁਸੀਂ
ਡੰਗਰ।
ਘਰਾਂ ਵਾਲਿਆਂ ਨੇ ਖਾਣ ਦੇਣੇ ਆ।
ਸਾਡੇ ਕੋਲ ਲੈ ਜਾਇਆ ਕਰੋ, ਸਾਡੇ ਕੋਲ ਰਹਿੰਦੀ ਆ ਵਾ ਚਾਰ ਪੰਜ ਵੱਜੀਆਂ ਵਾ, ਆ ਜਿਓ।
ਤੁਹਾਡੇ ਕੋਲ ਤੁਹਾਡੇ ਕੋਲ ਲੈ ਕਰਾਂਗੇ, ਤੁਸੀਂ ਵੀ ਮੁੱਲ ਪੂਰਾ ਹੀ ਕਰਨਾ, ਤੁਸੀਂ ਸਾਨੂੰ ਕਿਹੜਾ ਉਦਾਂ ਦੇ ਦੇਣੀਆਂ ਵਾ।
ਨਹੀਂ ਸਾਨੂੰ ਸਾਨੂੰ ਵੀ ਮਹਿੰਗਾ ਦਿੰਦੇ ਡੰਗਰ, ਜਿੰਨੇ ਦਾ ਆਇਆ ਅਗਲੇ ਨਾਲ ਗੱਲ ਕਰਾ ਦਾਂਗੇ, ਲੈ ਆਇਓ ਉਹਨੇ ਦਾ ਹੀ।
ਨਹੀਂ ਨਹੀਂ, ਘੱਟ ਦੇ ਦਾਂਗੇ,
ਠੀਕ ਹੈ, ਚਲੋ ਇਦਾਂ ਹੀ ਕਰ ਲਿਆ ਕਰੋ। ਹਾਂਜੀ ਭਾਜੀ, ਮੁੱਲ ਤੇ ਜਿਸ ਤਰ੍ਹਾਂ ਦੀ ਗਾਂ ਵਾ, ਜੀ ਕਰਦਾ ਵੀਹ ਹਜ਼ਾਰ ਮੁੱਲ ਕਰ ਲਈਏ।
ਦੱਸੋ ਵੀ ਕਿੰਨਾ ਕਰਨਾ ਮੁੱਲ ਇਹਦਾ? ਹਾਂਜੀ, ਨਾ ਵੀਹ ਨਾ ਕਰੋ ਤੁਸੀਂ, ਡਰਾਉਣਾ ਜੇ ਕਿਸੇ ਨੂੰ ਵੀਹ ਕਹਿ ਕੇ ਇਹਦਾ।
ਵੀਹ ਨਾ ਕਰੋ। ਇਹ ਨਾ ਕਹੋ ਵੀ ਝੁੰਗੀ ਆ ਤੇ ਵੀਹ ਕਰਦੀ ਆ ਹੁਣ।
ਨਹੀਂ ਹੈ ਵੀ ਝੁੰਗੀ ਹੈਗੀ, ਝੁੰਗੀ ਆ ਤੇ ਹਾਂ।
ਆ ਤੇ ਉਹ ਤਾਂ ਕਿਹਾ ਨਾ ਵੀ ਇਹ ਨਾ ਝੁੰਗੀ ਕਰਕੇ ਮੁੱਲ ਵੱਧ ਕਰ ਲਓ।
ਬਾਕੀ ਇਹੋ ਜਿਹੇ ਮੁੱਲ ਇਸੇ ਅੱਡੇ ਤੋਂ ਲੱਭਦੇ ਜੋ, ਇਹੋ ਜਿਹੀ ਏਡੀਆਂ ਕੱਦ ਦੀਆਂ ਗਾਂ ਵੀ ਇੱਥੋਂ ਹੀ ਲੱਭਦੀਆਂ ਜੋ।
ਹਾਂ,
ਇਹ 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 ਇੱਕ ਹੀ ਭਾਜੀ ਕਿਉਂ ਲਿਆਉਂਦੇ ਆ ਤੁਸੀਂ?
ਭਾਜੀ ਮੈਂ ਸਾਂਭੇ ਨਹੀਂ ਜਾਂਦੇ ਡੰਗਰ ਜ਼ਿਆਦੇ, ਸਿੱਧੀ ਜਿਹੜੀ ਗੱਲ,
ਅੱਛਾ, ਇੱਕੋ ਹੀ ਲਿਆਉਣਾ ਤੇ ਇੱਕੋ ਚ।
ਬਾਕੀ ਬਜਟ ਕਈ ਵਾਰਾਂ ਬਜਟ ਵੀ
ਇੱਕੋ ਵੇਚ ਲਈਦਾ।
ਹਾਂ,
ਵੇਖਣਾ ਪੈਂਦਾ ਆਪਾਂ।
ਆਪਣਾ ਬਾਈਕ ਵੀ ਵੇਖਣਾ ਪੈਂਦਾ ਹੋਵੇ ਕਦੀ ਕਦੀ ਵੀ ਆਪਾਂ ਉਹ ਕਰ ਦਿੰਦੇ ਆ।
ਨਹੀਂ ਨਹੀਂ, ਵਧੀਆ, ਇੱਕ ਲਿਆਉਂਦਾ ਤੇ ਇੱਕ ਵੇਚ ਲਿਆ।
ਹਾਂਜੀ ਹਾਂਜੀ,
ਲੱਭਣ ਬੋਰਡ ਤੋਂ ਬਾਜੋਗੇ।
ਨਹੀਂ, ਉਹ ਦੁੱਧ ਕਿੰਨਾ ਕੁ ਚਵਾ ਜੂਗੀ ਇਹ ਯਾਰ?
ਬਸ ਬਸ। ਦੁੱਧ ਭਾਜੀ ਇਹ ਸੂ ਕੇ ਤੇਰਾਂ ਚੌਦਾਂ ਕਿਲੋ ਵਧੀਆ ਚਵਾਈ ਜਾਊ ਆਰਾਮ ਨਾਲ।
ਚਵਾਈ ਜਾਊਗੀ, ਠੀਕ ਆ, ਸਹੀ ਆ।
ਹਾਂਜੀ,
ਤੇ
ਤੇਰਾਂ ਚੌਦਾਂ ਚਵਾਜੇ ਜਾਂ ਉਹ ਚਵਾਜੇ, ਮੁੱਲ ਹੀ ਭਾਜੀ ਹੁਣ ਉਹ ਕਰਨਾ ਵਾ ਵੀ ਦੋਹਣਾ ਨਹੀਂ, ਭਾਵੇਂ ਦਸ ਲੀਟਰ ਹੀ ਚਵਾਵੇ ਜਾ ਕੇ।
ਮੁੱਲ ਹੀ ਉਹਨਾਂ ਕਾ ਜਿੰਨਾ ਕਿ ਦਸ ਲੀਟਰ ਚਵਾਵੇ ਭਾਵੇਂ, ਤੇ ਬਾਕੀ ਦੁੱਧ ਤੇ ਸੇਵਾ ਦਾ ਵਾ।
ਹਾਂ ਹਾਂ, ਦੁੱਧ ਤੇ ਸੇਵਾ ਦਾ, ਕਿਉਂ ਮੁੱਲ ਹੀ ਜਦੋਂ ਉਹ ਕਰ ਦੇਣਾ ਵਾ।
ਹਾਂ
ਦੱਸੋ ਫੇ
ਭਾਜੀ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਮਾਣ ਤਾਣ ਕਿੰਨਾ ਕਰਨਾ?
ਮਾਣ ਤਾਂ ਤੁਸੀਂ ਦੱਸ ਦਿਓ, ਤੁਸੀਂ ਜੋ ਕਰਾਉਣਾ ਕਰਾਓ।
ਮੈਂ ਕਹਿੰਦਾ ਹਜ਼ਾਰ ਖੰਡ ਦਾ ਹੋਰ ਕਰ ਦੇ,
ਚਲੋ ਹੋਰ ਹਜ਼ਾਰ ਛੱਡ ਦਿੰਦੇ ਆ, ਸੋਲਾਂ ਹਜ਼ਾਰ ਦੀ ਦਿੰਦੇ ਹਾਂ ਨਾ।
ਸਤਾਰਾਂ ਦੀ।
ਅੱਛਾ,
ਲਓ ਜੀ, ਜਿਹੜਾ ਭਾਈ ਤੁਸੀਂ ਮੁੱਲ ਕਰਤਾ ਤੇ ਬੱਕਰੇ ਤੋਂ ਘੱਟ ਕਰਤਾ ਵਾ।
ਆ ਭਾਜੀ ਬੱਕਰੇ ਤੋਂ ਘੱਟ ਵਾ, ਬੱਕਰੇ ਦਾ ਰੇਟ ਜ਼ਿਆਦਾ ਸਗੋਂ ਇਹਦੇ ਨਾਲੋਂ, ਗਾਂ ਨਾਲੋਂ, ਤੇ ਇਹਨੇ ਦੇਣਾ ਦੁੱਧ ਵਾ ਤੇ ਉਹਨੇ ਤੇ ਜਿਹੜਾ ਲੈ ਗਿਆ ਸਾਹਮਣਾ ਹੀ ਆ।
ਹਾਂ ਹਾਂ, ਇਹ ਵੀ ਗੱਲ ਹੈ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਕੋਈ ਚੌਦਾਂ ਤੇਰਾਂ ਚੌਦਾਂ ਹਜ਼ਾਰ ਆਪਾਂ ਫੋਨ ਨਾ ਲਾਵੇ, ਸਿੱਧੀ ਜਿਹੜੀ ਗੱਲ ਵਾ।
ਤੇ ਅੱਛਾ, ਜਿਹਨੇ ਤੇਰਾਂ ਚੌਦਾਂ ਹਜ਼ਾਰ ਲਾਉਣਾ,
ਹਾਂ, ਤੇ ਵੀਡੀਓ ਦੋ ਤਿੰਨ ਇੱਕ ਵਾਰੀ ਪਰਿਵਾਰ ਨੂੰ ਸਾਰਿਆਂ ਨੂੰ ਵਿਖਾ ਕੇ ਤੇ ਫੇਰ ਫੋਨ ਲਾਵੇ, ਠੀਕ ਆ ਨਾ ਗੱਲ?
ਠੀਕ ਆ।
ਮੁੜ ਕੇ ਨਾ ਲਾ ਕੇ ਵੇਖ ਕੇ ਆਂਦੇ ਖਲੋਤਾ ਅਸੀਂ ਘਰਦਿਆਂ ਨੂੰ ਵਿਖਾ ਲਈਏ, ਉਹ ਦੁਬਾਰਾ ਮੁੜ ਕੇ।
ਹਾਂ
ਨਹੀਂ ਨਹੀਂ, ਆਹ ਤੇ ਮਤਲਬ ਹੀ ਨਹੀਂ ਬਣਦਾ ਜਦੋਂ ਆਪਾਂ ਮੁੱਲ ਕੀਤਾ ਹੁੰਦਾ ਨਾ। ਹਾਂ, ਮੁੱਲ ਤੁਸੀਂ ਨਾ ਕੀਤਾ ਹੋਵੇ ਫੇਰ ਥੋੜਾ ਪਤਾ ਹੋਣਾ ਵੀ ਭਾ ਨੇ ਕਿੰਨੇ ਮੰਗ ਲੈਣੇ ਆ।
ਹਾਂਜੀ ਹਾਂਜੀ ਹਾਂਜੀ, ਆਹ
ਆਹ ਤੇ ਕੋਈ ਮਤਲਬ ਹੀ ਨਹੀਂ ਬਣਦਾ ਸਲਾਹ ਕਰਨ ਦਾ।
ਫੇਰ ਜਦੋਂ ਮੁੱਲ ਦੁਬਾਰਾ ਦੱਸੀ ਦਾ ਵੀ ਆਹ ਮੁੱਲ ਪਾਇਆ ਖਲੋ ਤੇ ਸਾਨੂੰ ਸਲਾਹ ਕਰ ਲੈਣ ਦਿਓ।
ਭਾਜੀ, ਤੁਹਾਡੇ ਜਾਨਵਰ 'ਚ ਕਮੀ ਨਹੀਂ ਹੋਣੀ ਚਾਹੀਦੀ।
ਬਿਲਕੁਲ ਭਾਜੀ, ਅਜੇ ਤੱਕ ਤੁਹਾਨੂੰ ਕੋਈ ਉਲਾਂਭਾ ਆਇਆ?
ਜੇ ਜੇ ਕੋਈ ਜਾਨਵਰ 'ਚ ਕਮੀ ਨਹੀਂ ਤੇ ਫੇਰ ਤੁਸੀਂ ਅੜ ਕੇ ਵੇਚ ਸਕਦੇ ਆ,
ਸਾਨੂੰ ਤਾਂ ਨਹੀਂ ਆਇਆ ਮੰਨ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਠੀਕ ਆ ਨਾ? ਜੇ ਤੁਹਾਡੇ ਜਾਨਵਰ 'ਚ ਕਮੀ ਆ ਤੇ ਫੇਰ ਤੇ ਫੇਰ ਤਾਂ ਘੱਟ ਕਰ ਹੀ ਲੈਣਾ ਤੁਸੀਂ, ਹਨਾ?
ਫੇਰ ਤੇ ਫੇਰ ਹੋਣੀ ਹੋਣੀ ਆ, ਫੇਰ ਤੇ ਘੱਟ ਹੋ ਜਾਂਦਾ। ਹਾਂਜੀ ਹਾਂਜੀ, ਗੱਲਬਾਤ ਇਹੋ ਕੋਈ ਆਪਣੀ ਨਰਕ ਪਰਖ ਕਰਕੇ ਖੜੇ, ਤੇ ਬਾਕੀ ਇਹ ਜਿੰਨਾ ਕੁ ਮੁੱਲ ਕੀਤਾ ਇੰਨੇ ਦਾ ਆਉਂਦਾ ਵੀ ਕੁਛ ਨੀ ਗਾ, ਤੇ ਬਾਹਰ ਡੰਗਰ ਬੜਾ ਮਹਿੰਗਾ, ਡੰਗਰ ਹੁਣ ਗਰਮੀ ਆ, ਡੰਗਰ ਲੱਭਦਾ ਨਹੀਂ ਭਾਜੀ।
ਕਰਨੀ ਭਾਜੀ ਕੋਈ ਗੱਲਬਾਤ ਹੋਰ? ਜੀ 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 ਬਾਕੀ ਇਹਨੇ ਜਿੱਥੇ ਕਿ ਸੂਣਾ ਵਾ ਫੈਨ ਫੂਨ ਵੀ।
ਹਾਂਜੀ, ਤੇ ਸੂਣਾ ਫੇਰ ਗਰਮੀ ਦੋ ਮਹੀਨੇ ਦੇ ਰਹਿ ਗਏ ਸੂਹ ਚ ਮਗਰੇ ਦੇ, ਤੇ ਦੋ ਮਹੀਨੇ ਫੇਰ ਸੂਪਣਾ ਇਹਨੇ, ਤੇ ਅਜੇ ਇਹਨੇ ਜੇ ਕੋਈ ਸੇਵਾ ਕਰੂਗਾ ਤੇ ਮਹੀਨਾ ਦੁੱਧ ਦੋ ਦੋ ਕਿਲੋ ਉਹ ਦੇਈ ਜਾਣਾ।
ਹਾਂ, ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਆ ਜੀ।
ਹਾਂਜੀ।
ਤੇ ਭਾਜੀ ਉਹਨਾਂ ਨੂੰ ਫੋਨ ਕਰ ਲਿਓ, ਵੀਡੀਓ ਕਰਦੇ ਆ ਸ਼ੇਅਰ। ਤੇ ਆਹੀ ਇੱਕ ਵਹਿੜ ਆ, ਥਣ ਥੁਣ ਦਾ ਚੰਗਾ ਲੱਗਾ ਜੀ, ਮੁੱਠੀ ਜਵਾਈ ਵਾਲਾ, ਸਿੰਗ ਵੀ ਹੈਗੇ ਆ, ਤੇ ਇੱਕ ਬੱਕਰਾ ਸੇਲ ਕਰਨਾ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ ਜੀ।